ਕੱਲਾ ਤੁਸੀਂ ਨਹੀਂ, ਹੋਰ ਵੀ ਭਗਤ ਜਿੰਨੇ ਆਉਂਦੇ ਆ, ਆਪਣੇ ਘਰੇ ਆ ਕੇ ਰੋਟੀ ਮੰਗਦੇ ਨੇ।
ਉਹਦਾ ਧਰਮ ਹੈ।
ਹਾਂ, ਰੋਟੀ ਪਤਾ ਆਪਣੇ ਉਈਓ ਵਸੇ ਕੇ ਆਪਣੇ ਰੋਟੀ ਆ ਕੇ, ਕੋਈ ਵੀ ਭਗਤ ਆਵੇ ਰੋਟੀ ਮੰਗਦਾ ਆਪਣੇ ਘਰੇ ਆ ਕੇ, ਆਪਾਂ ਕਦੇ ਖਾਲੀ ਨਹੀਂ ਜਾਣ ਦਿੱਤਾ। ਮਿੱਤਰੋ, ਅਗਲੇ ਦਿਨ ਦੇ ਬਲੌਗ 'ਚ ਸਵਾਗਤ ਆ। ਤੇ ਕੱਲ ਇੰਨਾ ਘਟਾਇਆ ਸੀ, ਰਾਤ ਆ ਗਿਆ ਮੀਂਹ, ਕਾਫੀ ਪਾਣੀ ਅੰਦਰ ਨੂੰ ਆਇਆ। ਤੇ ਅੱਜ ਸਵੇਰੇ ਸਵੇਰੇ ਉੱਠ ਕੇ ਫੇਰ ਲੱਗੇ ਉੱਧਰ ਲੱਗੇ ਇੱਟਾਂ ਚੱਕਣ। ਤੇ ਅਸੀਂ ਚੜ੍ਹ ਗਏ ਦੀ ਕੋਠੇ ਤੇ, ਛੱਤ ਢਾਉਣੀ ਪੈਣੀ ਆ ਪਹਿਲਾਂ, ਮਿੱਟੀ ਮੁੱਟੀ ਥੱਲੇ ਡੇਗ ਕੇ। ਮਿੱਟੀ ਵੀ ਬਹੁਤ ਪਈ ਹੋਈ ਆ ਨਾ, ਫੱਟੀਆਂ ਵਾਲੀ ਛੱਤ ਆ ਇਹ, ਸੌਂਕ ਲੱਗ ਰਹੀ ਆ। ਲੈ ਵੀ ਮਿੱਤਰੋ, ਛੱਤ ਤਾਂ ਕਰਤੀ ਲਾਤੀ, ਥੱਲੇ ਉਹ ਲੱਗ ਰਿਹਾ ਚੋਬਰ। ਕਿਉਂ ਗਰਮੀ ਦਾ ਪਤਾ ਹੀ ਆ, ਉਹਦਾ ਟੋਚਨ ਬਾਬਾ ਸਿੱਟਣੀਆਂ ਪੈਣਗੀਆਂ ਕਿਉਂਕਿ ਪਲਾਸਟਰ ਹੋਇਆ ਆ, ਪਟ ਗਿਆ। ਲੈ ਬਈ, ਊਂ ਤਾਂ ਨਹੀਂ ਡੇਗਦੀਆਂ, ਹੁਣ ਤਾਂ ਟਰੈਕਟਰ ਪਾਉਣਾ ਪੈਣਾ। ਔਰ ਮੇਰੇ ਵਾਲੀ ਮਾਤਾ ਤਾਂ ਆ ਗਈ ਸੀ, ਕਹਿੰਦੀ ਲੋ ਖਿੱਚੀਏ, ਹੱਥ ਨਾਲੇ ਖਿੱਚਣਾ, ਕਹਿੰਦੀ ਅਸੀਂ ਖਿੱਚ ਦਾਂਗੇ, ਕਹਿੰਦੀ ਇਹ ਲੈ ਆ ਜਾਓ। ਹੁਣ ਟਰੈਕਟਰ ਪਾ ਕੇ ਐ ਨਹੀਂ ਖਿੱਚੀ ਜਾਂਦੀ, ਸੀਮੈਂਟ ਚ ਆ ਨਾ, ਲੈਂਟਰ ਲੱਗਿਆ ਹੋਇਆ ਚ ਹੈ। ਲੈ ਟੋਚਨ ਪਾ ਕੇ ਇੱਧਰ ਖਿੱਚਦੇ ਆ। ਆ ਜਾ, ਉਹ ਬਾਹਰ ਖੋਲੋ ਉੱਧਰਲਾ। ਮੈਂ ਪਾ ਕੇ ਟੋਚਨ ਦੇਖਦੇ ਆ ਯਾਰ, ਸਿੱਟ ਕੇ ਕੰਧ ਜੀ। ਇੱਕ ਤਾਂ ਉੱਧਰ ਦੂਜੀ ਕੰਧ ਦਾ ਵੀ ਸਾਨੂੰ ਥੋੜਾ ਜਿਹਾ ਡਰ ਜਾਗਾ ਵੀ ਕਿਤੇ ਉਹ ਨਾ ਡਿੱਗ ਪਏ। ਉਧਰੋਂ ਉਹ ਟੇਢੀ ਜੀ ਹੋ ਰਹੀ ਆ, ਆਪਦਾ ਪੈਂਦਾ ਨਹੀਂ ਕਿਤੇ ਗਵਾਂਢੀਆਂ ਦੀ ਵੀ ਡਿੱਗ ਪਏ।
ਕੀ ਕਰ ਰਹੇ ਆ? ਕੀ ਕਰਨਾ ਹੈਂ? ਚੱਕਦਾ ਚੱਕਦਾ ਰੇ ਠੰਡ ਹੋ ਗਈ। ਹਾਂ, ਚੋਬਰਾਂ ਨੇ ਢਾਹ ਤਾ ਸਾਰਾ। ਹੈਂ?
ਇੱਧਰ ਤਾਂ ਬਣਾ ਦੇ ਕਹਿੰਦਾ।
ਚੱਕ ਦੋ, ਚੱਕ ਦੋ, ਫਿਰ ਆਹ ਟੋਚਨ ਪਾ ਕੇ ਡੇਗਾਂਗੇ ਆਹ ਕੰਧ। ਦੇਖਦੇ ਹਾਂ ਹੁਣ ਇਹਦੇ ਨਾਲ ਝੱਟ ਪਰਲੀ ਕੰਧ ਨਾਲ, ਉਹ 'ਚ ਲੈਂਟਰ ਵੀ ਲੱਗਿਆ ਹੋਇਆ। ਉਹ ਸ਼ਕਤੀਮਾਨ ਆ।
ਸਿੱਧਾ ਰੱਖ ਕੇ ਬਣਾ ਦੀ, ਚੌਦਾ ਬਣਾ ਲੈ ਤੂੰ। ਬਸ, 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 ਖੜ ਗਿਆ, ਖੜ ਗਿਆ ਟਰੈਕਟਰ।
ਹੈਂ, ਹੈਂ।
ਚੱਕ ਦੇ ਕੰਮ।
ਹੈਂ।
ਐਂ ਪਤਾ ਲੱਗਦਾ ਇਹ ਨਾਨਕੇ ਆਏ ਨੇ। ਕਹਿੰਦੇ ਨਾਨਕੇ ਤਾਂ ਦੋਹਤੇ ਖਰਾਬ ਵਾਲੇ ਹੁੰਦੇ ਨੇ।
ਇਹ ਕੰਮ ਵਾਲੇ ਨੇ। ਚੱਕ।
ਆ ਜਾ ਖੁਸ਼।
ਬਸ ਪੁੱਤਰੀ, ਚੂਰਾ ਕੱਢਤਾ ਤੈਨੇ। ਲੈ ਵੀ ਮਿੱਤਰੋ, ਹਜੇ ਇੱਧਰ ਕੰਮ ਚੱਲੀ ਜਾਂਦਾ ਸੀ, ਰੋਟੀ ਰੂਟੀ ਦੀ ਤਿਆਰੀ ਚੱਲ ਰਹੀ ਸੀ ਤੇ ਉਧਰੋਂ ਗੁੱਗੇ ਵਾਲੇ ਆ ਗਏ ਬਾਬੇ, ਉਹ ਕਹਿੰਦੇ ਰੋਟੀ ਛਕਣੀ ਆ। ਉਹਨਾਂ ਦੀ ਰੋਟੀ ਬਣਨ ਲੱਗ ਰਹੀ ਆ, ਉਹਨਾਂ ਨੂੰ ਰੋਟੀ ਛਕਾਉਣੀ ਆ। ਉਹ ਬਾਹਰ ਬਹਿ ਗਏ ਸੀ, ਕਹਿੰਦੇ ਅਸੀਂ ਬਾਹਰ ਬੈਠਦੇ ਆਂ, ਇੱਧਰ ਛਾਂ 'ਚ ਬੈਠੇ ਸੀ। ਲੰਗਰ ਛਕਣਾ ਕਹਿੰਦੇ, ਰੋਟੀ ਤਿਆਰ ਹੋਣ ਲੱਗ ਰਹੀ ਆ ਉਹਨਾਂ ਦੀ। ਪਹਿਲਾਂ ਉਹਨਾਂ ਨੂੰ ਛਕਾਉਂਦੇ ਆ, ਫੇਰ ਆਪਾਂ ਖਾਵਾਂਗੇ। ਮਿੱਤਰੋ, ਬਾਬਿਆਂ ਦੀ ਬਣ ਗਈ ਸੀ ਰੋਟੀ ਤੇ ਥੋੜ੍ਹਾ ਜਿਹਾ ਅੰਦਰ ਸਿਸਟਮ ਜਿਹਾ ਹੱਲ ਰਿਹਾ ਨਾ, ਬੈਠੇ ਹੋਣ ਦਾ ਥਾਂ ਜਿਹਾ ਨਹੀਂ ਸੀ, ਉਹ ਬਾਹਰ ਬੈਠੇ ਸੀ। ਕੀ ਲਿਆ ਚਾਹ? ਚਾਹ ਆ ਗਈ ਤਾਂ ਕਰਕੇ, ਨਹੀਂ ਤਾਂ ਅੰਦਰ ਬਹਿ ਕੇ ਛਕ ਲਾਂਦੇ, ਤਾਂ ਕਰਕੇ ਰਸੋਈ ਵੀ ਅਸੀਂ ਇੱਧਰ ਕਰੀ ਹੋਈ ਆ। ਤੇ ਪਹਿਲਾਂ ਉਹਨਾਂ ਨੂੰ ਛਕਾਇਆ ਜੀ ਰੋਟੀ, ਫਿਰ ਆਪਾਂ ਛਕਦੇ ਹਾਂ।
ਬਸ,
ਟਾਈਮ ਵੀ ਬਹੁਤ ਵੱਜ ਗਿਆ ਹੁਣ।
ਜਿਨ੍ਹਾਂ ਦੇ ਜਮੀ ਕੋਈ ਕਮਾਉਣ ਵਾਲਾ ਸੀ, ਕੱਲੀਆਂ ਬਜ਼ੁਰਗਾਂ ਸੀ, ਉਹਨਾਂ ਦੇ ਘਰ ਪਾ ਸੀ, ਪਰ ਆਪਣਾ ਬਹੁਤ ਲੇਟ ਹੋ ਗਿਆ, ਜਾਣੀ ਕਿ ਸਾਲ ਲੇਟ ਹੋ ਗਿਆ ਆਪਣਾ ਤਾਂ।
ਚਲੋ।
ਆਪਣੇ ਤਾਂ ਅੰਦਰ ਪਾਣੀ ਵੜ ਜਾਂਦਾ।
ਅੱਛਾ।
ਹਾਂ, ਰਾਤ ਮੀਂਹ ਆਇਆ, ਸਾਰੀ ਰਾਤ ਜਾਗਦੇ ਰਹੇ ਆ, ਆਪ ਕੱਢਦੇ ਰਹੇ ਆ ਪਾਣੀ ਉੱਥੋਂ।
ਕੋਈ ਗੱਲ ਨਹੀਂ, ਭਰੋਸਾ ਰੱਖ ਮਾਂ। ਹਾਂ, ਕਦੀ ਬਹਾਰਾਂ ਕਰੇਂਗਾ, ਕਦੀ ਗੱਡੀਆਂ 'ਚ ਘੁੰਮੇਗਾ।
ਮੈਂ ਕਿਹਾ ਆਪਾਂ ਨੇ ਵੀ ਚਲੋ।
ਇੱਧਰ ਵੇਖ, ਅਸੀਂ ਵੀ ਕਾਲੀ ਜੀਪ ਵਾਲੇ ਹਾਂ ਇਸ ਸੇਵਾ ਦਾ, ਤੇ ਜੇ ਪਤਾ ਨਹੀਂ ਤੈਨੂੰ ਅਸੀਂ ਕੀ ਬਾਜੀ ਕਹਿ ਜਾਣੀ ਜਿਹੜੀ ਕੋਈ ਰੋਟੀ
ਨਾ ਰੋਟੀ ਰੋਟੀ ਤਾਂ ਬਾਬਾ ਹੋਰ ਭਗਤ ਵੀ ਆਉਂਦੇ ਰਹਿੰਦੇ ਆ, ਰੋਟੀ ਮੰਗਦੇ ਆ ਆਪਣੇ, ਪਤਾ ਨਹੀਂ ਕੀ ਵਸੇਖ ਆਪਣੇ ਘਰੇ ਆ ਕੇ ਰੋਟੀ ਹੀ ਮੰਗਦੇ ਆ।
ਤੇਰੇ ਕਰਮ 'ਚ ਹੀ ਲੰਗਰ ਦੀ ਸੇਵਾ ਕੀ ਬਹੁਤ ਲਿਖੀ ਦੀ।
ਤੇ ਲੰਗਰ 'ਚ ਬਹੁਤ ਸੇਵਾ ਤੇਰੇ ਕਰਮ 'ਚ,
ਵੀ ਹੋ ਕੱਲਾ ਤੁਸੀਂ ਨਹੀਂ, ਹੋਰ ਵੀ ਭਗਤ ਜਿੰਨੇ ਆਉਂਦੇ ਆ ਆਪਣੇ ਘਰੇ ਆ ਕੇ ਰੋਟੀ ਮੰਗਦੇ ਨੇ।
ਸੱਤ ਵਚਨ। ਬਸ ਇਹ ਵੀ।
ਸੇਵਾ ਦਾ ਧਰਮ ਹੈ।
ਹਾਂ, ਰੋਟੀ ਪਤਾ ਆਪਣੇ ਉਈਓ ਵਸੇਖ ਆਪਣੇ ਰੋਟੀ ਆ ਕੇ ਕੋਈ ਵੀ ਭਗਤ ਆਵੇ ਰੋਟੀ ਮੰਗਦਾ ਆਪਣੇ ਘਰੇ ਆ ਕੇ, ਆਪਾਂ ਕਦੇ ਖਾਲੀ ਨਹੀਂ ਜਾਣ ਦਿੱਤਾ।
ਮਾਮਾ ਦਾ ਪਾਣੀ ਕਿੰਨੇ ਗਲਾਸ
ਕਿਵੇਂ ਮਰਜ਼ੀ ਹੋਵੇ, ਕੋਈ ਬਿਮਾਰ ਹੋਵੇ ਆਪਣੇ ਘਰੇ ਜਿਵੇਂ ਮਰਜ਼ੀ ਆ ਬਣਾ ਕੇ ਖਵਾਉਣਗੇ, ਹੋਵੇ ਨਾ ਹੋਵੇ।
ਪਾਣੀ ਪਾ ਦੇ।
ਪਾ ਦੇ ਪੁੱਤ।
ਹਾਂ, ਗਲਾਸ ਪਾਣੀ ਦਾ।
ਪਾਣੀ ਲੈ ਪਾਣੀ। ਨਹੀਂ।
ਲੈ ਵੀ ਮਿੱਤਰੋ, ਅੱਜ ਫੇਰ ਇੱਕ ਕਮਰਾ ਢਾਇਆ, ਕੱਲ ਬਰਾਂਡਾ ਢਾਇਆ ਸੀ। ਅੱਜ ਦਾ ਬਲੌਗ the and. Tractor ਆਪਾਂ ਕਰ ਲਿਆ ਸੀ ਅੰਦਰ ਤੇ ਟਰਾਲੀ ਆਪਾਂ ਕੱਢਿਆ ਸੀ, ਕਿਉਂਕਿ ਕੰਮ ਹੁਣ ਆਪਣਾ ਬਸ ਹੱਥਾਂ ਵਾਲਾ ਹੀ ਰਹਿ ਗਿਆ ਸਾਰਾ। ਤੇ ਬਾਕੀ ਆ ਮਟੀਰੀਅਲ ਜਾਂ ਟਰਾਲੀ 'ਚ ਪਾ ਕੇ ਆਪਾਂ ਬਾਹਰ ਕੱਢ ਦਾਂਗੇ ਤੇ ਕੱਲ ਨੂੰ ਉਹ ਇੱਟਾਂ ਉੱਟਾਂ ਕੱਢ ਕੇ, ਨਿਵਾਂ ਕੱਢ ਕੇ ਪਰਸੋਂ ਨੂੰ ਆਪਾਂ ਕਮਰਾ ਢਾਵਾਂਗੇ। ਤੇ ਅੱਜ ਦਾ ਬਲੌਗ the and ਆ। ਫਿਰ ਅੱਜ ਯਾਰ ਰਸੋਈ ਢਾਉਣੀ ਆ ਤੇ ਫਿਰ ਸ਼ੈੱਡ ਵੀ ਤਾਰਨਾ। ਫਿਰ ਮੈਂ ਇਸ ਦਾ ਨੂੰ ਕਰਨਾ ਪੈਣਾ ਉਹ ਪਰਾਂ ਜਿੱਧਰ ਆਪਾਂ ਤੂੜੀ ਪਾਈ ਸੀ ਉਹ ਪਰਲੇ 'ਚ। ਤੇ ਬਾਕੀ ਬਈ ਬਲੌਗ ਜਿਨ੍ਹਾਂ ਨੇ ਪੂਰਾ ਦੇਖਿਆ ਉਹਨਾਂ ਦਾ ਧੰਨਵਾਦ, ਤੇ ਜਿਹੜੇ ਪਹਿਲੀ ਵਾਰ ਦੇਖ ਰਹੇ ਨੇ ਚੈਨਲ ਕਰ ਲਓ ਸਬਸਕ੍ਰਾਈਬ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਥੋੜੀ ਬਹੁਤੀ ਇਨਕਮ ਹੋ ਜੇ ਤੇ ਆਪਾਂ ਨੂੰ ਸਹਾਰਾ ਜਿਹਾ ਲੱਗ ਜੂ ਇੱਧਰ ਨੂੰ। ਬਾਕੀ ਚੰਗਾ ਟਾਈਮ ਆਉਣ ਤੇ ਤੁਹਾਡਾ ਸਾਥ ਫਿਰ ਦੇਵਾਂਗੇ, ਕੋਈ ਚੱਕਰ ਨਹੀਂ, ਬਾਬਾ ਸੁੱਖ ਰੱਖੇ। Okay, bye bye.